ਤਾਂ ਤਸਵੀਰਾਂ ਸੁਲਤਾਨਪੁਰ ਲੋਧੀ ਮਾਰਗ ਦੀਆਂ ਨੇ, ਜਿੱਥੇ ਆਮ ਲੋਕਾਂ ਨੇ ਸੜਕ ਦੀ ਮੁਰੰਮਤ ਦਾ ਬੀੜਾ ਚੁੱਕਿਆ, ਜਿਨ੍ਹਾਂ ਦੀ ਹਾਲਤ ਕਾਫੀ ਜ਼ਿਆਦਾ ਖਸਤਾ ਹੋ ਚੁੱਕੀ ਸੀ। ਤੇ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸੜਕ ਦੀ ਮੁਰੰਮਤ ਦਾ ਕੰਮ ਹੈ ਜਿਹੜਾ ਰੁਕਵਾ ਦਿੱਤਾ ਗਿਆ ਤੇ ਉੱਥੇ ਕੰਮ ਕਰ ਰਹੇ ਤਕਰੀਬਨ ਸੱਤ ਵਿਅਕਤੀਆਂ ਨੂੰ ਹਿਰਾਸਤ 'ਚ ਵੀ ਲੈ ਲਿਆ ਗਿਆ। ਮੌਕੇ ਤੇ ਪੁੱਜੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਨੇ ਕਿਹਾ ਕਿ ਸੜਕ ਹਾਦਸਿਆਂ ਦਾ ਸਬੱਬ ਬਣੀ ਹੈ, ਪਰ ਪ੍ਰਸ਼ਾਸਨ ਦਾ ਇਸ ਤੇ ਕੋਈ ਖਾਸ ਧਿਆਨ ਨਹੀਂ ਦਿੱਤਾ ਗਿਆ।
ਕਪੂਰਥਲੇ ਵਾਲਾ ਮਾਰਗ ਹੈ, ਜਿਹਨੂੰ ਆਪਾਂ ਬੀਬੀ ਨਾਨਕੀ ਮਾਰਗ ਕਹਿੰਦੇ ਆ, ਉਹਦੀ ਹਾਲਤ ਬਹੁਤ ਮਾੜੀ ਸੀ। ਖੱਡੇ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਦੇ ਸੀ। ਸੰਗਤ ਨੇ ਇਕੱਠੇ ਹੋ ਕੇ ਉਹਦਾ ਕੰਮ ਚਾਲੂ ਕੀਤਾ ਪੈਚ ਵਰਕ ਦਾ। ਅੱਜ ਹੋ ਗਏ ਪੰਜ ਸੱਤ ਦਿਨ ਕੰਮ ਚੱਲਦੇ ਨੂੰ। ਇੱਕ ਦਿਨ ਪਹਿਲਾਂ ਸਰਕਾਰ ਨੇ ਰੋਕਿਆ, ਉਹਦੇ ਤੋਂ ਬਾਅਦ ਅੱਜ ਫੇਰ ਸਰਕਾਰ ਨੇ ਰੋਕਿਆ ਉਹ ਕੰਮ। ਪੁਲਿਸ ਬੰਦਿਆਂ ਨੂੰ ਚੱਕ ਕੇ ਲੈ ਕੇ ਆਈ ਸੀ ਤੇ ਅਸੀਂ ਆ ਕੇ ਗੱਲ ਕੀਤੀ ਵੀ ਰੀਜ਼ਨ ਕੀ ਹੈ, ਤੇ ਸਾਨੂੰ ਇਹ ਦੱਸਿਆ ਗਿਆ ਕਿ ਵੀ ਸਰਕਾਰ ਵੱਲੋਂ ਪਹਿਲਾਂ ਪਰਮਿਸ਼ਨ ਨਹੀਂ ਸੀ ਸੜਕ ਬਣਾਉਣ ਦੀ, ਚੋਣ ਜਾਬਤਾ ਲੱਗਿਆ।
ਕੁਛ ਨਹੀਂ ਜੀ, ਇੱਕ ਕੰਸਰਨ ਸੀਗਾ ਜਿਹਦੇ ਵਿੱਚ ਕਿ ਪਬਲਿਕ ਨਿਊਸੈਂਸ ਕ੍ਰੀਏਟ ਕੀਤੀ ਜਾ ਰਹੀ ਸੀਗੀ ਬਾਏ ਅ ਫਿਊ ਮਿਸਕ੍ਰੀਐਂਟਸ, ਤੇ ਅਸੀਂ ਉਹਨਾਂ ਨੂੰ ਰਾਉਂਡ ਅਪ ਕੀਤਾ ਹੈਗਾ ਜੀ ਤੇ ਉਹਨਾਂ ਖਿਲਾਫ ਜੋ ਬਣਦੀ ਕਾਰਵਾਈ ਹੈ ਉਹਨੂੰ ਅਮਲ ਵਿੱਚ ਲੈ ਕੇ ਆ ਰਹੇ ਹੈਗੇ ਜੀ। ਇਹ ਜਿਹੜਾ ਹੈਗਾ ਸਾਰਾ ਮਸਲਾ ਡਡਵਿੰਡੀ ਰੋਡ ਦਾ ਹੈ।
ਕੁੱਲ ਕਿੰਨੇ ਵਿਅਕਤੀ ਦੇ ਆਰਡਰ ਤੇ ਕੀ ਕਾਰਵਾਈ?
ਇਹਨਾਂ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹਨੂੰ ਅਸੀਂ ਅਕੋਰਡਿੰਗ ਟੂ the law ਉਹ ਅਸੀਂ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ। ਸੱਤ ਬੰਦੇ ਟੋਟਲ ਅਸੀਂ ਰਾਉਂਡ ਅਪ ਕੀਤੇ ਆ।
ਕੋ ਇਹ ਮਾਡਲ ਕੋਡ ਆਫ ਕੰਡਕਟ the violation ਸੀ। ਕੋਈ ਵੀ ਵਿਕਾਸ ਕਾਰਜ ਜਿਹੜਾ ਹੈ, ਉਹ ਇਲੈਕਸ਼ਨ ਕਮਿਸ਼ਨ ਦੀ ਪ੍ਰਵਾਨਗੀ ਤੋਂ ਬਿਨਾਂ ਨਹੀਂ ਚਲਾਇਆ ਜਾ ਸਕਦਾ ਸੀ। ਇਸ ਕਰਕੇ ਅਸੀਂ ਇਹਨੂੰ ਰੁਕਵਾਇਆ। ਇਸ ਸੰਬੰਧੀ ਅਸੀਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਹਾਂ ਕਿ ਚੌਵੀ ਤਰੀਕ ਨੂੰ ਵੀ ਅਸੀਂ ਇਹ ਕੰਮ ਰੁਕਵਾਇਆ ਸੀ, ਪੱਚੀ ਨੂੰ ਵੀ ਰੁਕਵਾਇਆ ਸੀ, ਪਰ ਅੱਜ ਫਿਰ ਜਾ ਕੇ ਸਪੈਸ਼ਲੀ ਤੌਰ ਤੇ ਮੇਰੇ ਵੱਲੋਂ ਜਾ ਕੇ ਰੁਕਵਾਇਆ ਗਿਆ ਇਹ ਕੰਮ।